ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਕਣਕ ਕੁਣਕ ਦਾ ਕੰਮ ਗਿਆ ਸਾਰਾ ਨਿਬੜ ਹੁਣ। ਹੁਣ ਅੱਜ ਕਰਦੇ ਆਂ ਸ਼ੈੱਡ ਦੀ ਸਾਰੀ ਸਫਾਈ ਤੇ ਸੰਦ ਪੜਾ ਜਿੰਨਾ ਵੀ ਧੋਣੇ ਆ, ਸਾਰਾ ਸਮਾਨ ਸਮੂਨ ਕੱਢ ਕੇ ਬਾਹਰ ਸ਼ੈੱਡ 'ਚੋਂ ਅੱਜ ਧੋਣੇ ਆ। ਤੇ ਅੱਜ ਗੱਲ ਕਰਦੇ ਆਂ ਆਪਾਂ ਅੱਜ ਸ਼ੌਂਕ ਦੀ। ਸ਼ੌਂਕ ਰੱਖਣਾ ਮਾੜੀ ਗੱਲ ਨਹੀਂ ਆ, ਵਧੀਆ ਗੱਲ ਆ, ਸ਼ੌਂਕ ਹੋਣਾ ਚਾਹੀਦਾ ਵੀ ਆ, ਪਰ ਕਿਸੇ ਚੀਜ਼ ਨੂੰ ਵੇਚ ਕੇ ਜਾਂ ਜ਼ਮੀਨ ਵੇਚ ਕੇ ਸ਼ੌਂਕ ਪੂਰਾ ਕਰਨਾ ਮਾੜੀ ਚੀਜ਼ ਆ। ਸ਼ੌਂਕ ਆਪਦੀ ਮਿਹਨਤ ਨਾਲ ਕਮਾਈ ਕਰੋ ਪਹਿਲਾਂ, ਫਿਰ ਆਪਣਾ ਸ਼ੌਂਕ ਪੂਰਾ ਕਰੋ ਤੇ ਫਿਰ ਸਵਾਦ ਆਉਂਦਾ ਸ਼ੌਂਕ ਦਾ। ਵੱਡੇ ਸੁਪਨੇ, ਮਤਲਬ ਵੱਡਾ ਸੋਚੋਗੇ ਤੇ ਵੱਡਾ ਹੀ ਹੋਊਗਾ। ਤੁਸੀਂ ਵੱਡਾ ਸ਼ੌਂਕ ਰੱਖੋਗੇ ਤੇ ਫਿਰ ਹੀ ਸ਼ੌਂਕ ਤੁਹਾਡਾ ਪੂਰਾ ਹੋਊਗਾ। ਜੇ ਤੁਸੀਂ ਨਹੀਂ ਰੱਖਦੇ, ਫਿਰ ਨਹੀਂ ਹੋ ਸਕਦਾ। ਜਿੱਡਾ ਤੁਸੀਂ ਵੱਡਾ ਸੋਚੋਗੇ, ਓਨਾ ਹੀ ਵੱਡਾ ਤੁਹਾਡਾ ਮਹਾਰਾਜ ਆਪਣੇ ਆਪ ਹੀ ਕੰਮ ਸਵਾਰੂਗਾ। ਵੱਡੇ ਸੁਪਨੇ ਲਓ, ਵੱਡੇ ਸ਼ੌਂਕ ਰੱਖੋ, ਉਹਦੇ ਨਾਲ ਨਾਲ ਮਿਹਨਤ ਵੀ ਕਰੋ, ਕਮਾਈ ਵੀ ਕਰੋ ਤੇ ਆਪਦਾ ਨਸ਼ੇ ਪੱਤੇ ਨਾਲ ਪਰਹੇਜ਼ ਰੱਖੋ। ਇਹ ਹੈ ਕਿ ਜਿਹੜੀ ਜਾਇਦਾਦ ਜ਼ਮੀਨਾਂ ਵੇਚ ਕੇ ਸ਼ੌਂਕ ਪੂਰਾ ਕਰਨਾ, ਉਹ ਸ਼ੌਂਕ ਨਹੀਂ ਆ, ਉਹ ਇੱਕ ਫੁਕਰਪੁਣਾ ਕਹਿ ਸਕਦੇ ਆਪਾਂ ਉਹਨੂੰ। ਤੁਸੀਂ ਮਿਹਨਤ ਕਰਕੇ, ਕਮਾਈ ਕਰਕੇ ਆਪਦੀ ਸ਼ੌਂਕ ਪੂਰਾ ਜਿੱਡਾ ਮਰਜ਼ੀ ਵੱਡਾ ਕਰੋ, ਫਿਰ ਤੁਸੀਂ ਉਹਨੂੰ ਜਿੱਦਾਂ ਮਰਜ਼ੀ ਸੋਸ਼ਲ ਮੀਡੀਆ 'ਤੇ ਪਾਓ ਕਿ ਮੈਂ ਹੈ ਨਾ, ਫਿਰ ਆਪਾਂ ਮੰਨਾਂਗੇ ਕਿ ਠੀਕ ਆ, ਇਹ ਸ਼ੌਂਕ ਹੀ ਕੀਤਾ ਪੂਰਾ ਕਿਸੇ ਨੇ ਆਪਦੀ ਮਿਹਨਤ ਨਾਲ। ਫਿਰ ਉਹਨੂੰ ਤੁਸੀਂ ਵਿਖਾਓਗੇ ਕਿਸੇ ਨੂੰ, ਤੇ ਉਹਨੂੰ ਫੁਕਰਪੁਣਾ ਨਹੀਂ ਕਿਹਾ ਜਾਂਦਾ ਕਿ ਆਪਦੀ ਮਿਹਨਤ ਨਾਲ ਚੀਜ਼ ਲਈ ਆ। ਤੇ ਅੱਜ ਆਪਾਂ ਕਰ ਰਹੇ ਹਾਂ ਸਫਾਈਆਂ ਸ਼ੈੱਡ ਦੀਆਂ। ਸੰਦ ਸਾਰੇ ਧੋ ਧਾ ਕੇ ਅੱਜ ਲਾਉਣੇ ਅੰਦਰ, ਸਾਰਾ ਸੈੱਟ ਕਰਨੇ ਅੱਜ ਸਾਫ਼।
ਤਿੰਨ ਚਾਰ ਆ।
ਸ਼ੈੱਡ ਕਰ ਦੋ ਸਾਫ਼। ਇੱਧਰ ਆਪਣਾ ਬਾਪੂ ਖਾਂਦਿਆ ਅਮਰੂਦ ਅੱਜ। ਬਾਬਾ ਹੁਣ ਅੱਜ ਘਰੇ ਹੋਣਾ। ਹਾਂ, ਲਾ ਲਓ ਸ਼ਾਮੀ, ਕੱਲ੍ਹ ਹੀ ਘਰੇ ਆ, ਕੱਲ੍ਹ ਐਤਵਾਰ ਹੀ ਨਾ, ਕੱਲ੍ਹ ਘਰੇ।
ਵੇਖੋ ਕਿੱਡਾ ਕਿੱਡਾ ਅਮਰੂਦ ਆ, ਮਿੱਠਾ ਅਮਰੂਦ ਆ, ਸਿਆਲੀ ਅਮਰੂਦ, ਬਹੁਤ ਮਿੱਠਾ, ਸਵਾਦ ਬਹੁਤ ਆ।
ਇਹ ਆਪਣੀ ਹਵੇਲੀ ਵਿੱਚ ਲਾਏ ਬੂਟੇ।
ਇਹ ਹਵੇਲੀ ਦੇ ਵਿੱਚ ਲਾਏ, ਸ਼ੂਗਰ ਵਾਸਤੇ ਬਹੁਤ ਵਧੀਆ ਚੀਜ਼ ਆ। ਇੱਕ ਰੋਜ਼ ਦਾ ਖਾਈਦਾ ਏ। ਇਹ ਖੁਰਾਕ ਆ, ਬਹੁਤ ਵੱਡੀ ਖੁਰਾਕ ਆ ਅਮਰੂਦ ਦੀ ਬੱਚਿਆਂ ਵਾਸਤੇ। ਜਿਹੜਾ ਕੋਈ ਬੱਚਾ ਮਿੱਟੀ ਖਾਂਦਾ ਨਾ, ਉਹਨੂੰ ਅਮਰੂਦ ਦਓ, ਮਿੱਟੀ ਖਾਣੋਂ ਹਟ ਜੂ ਬੱਚਾ। ਇਹ ਏਡੀ ਦਵਾਈ ਹੈ ਅਮਰੂਦ ਜਿਹਨੂੰ ਬੋਲਦੇ ਆ। ਮਿੱਟੀ ਨਾ ਬੱਚਾ ਖਾਊ ਜੋ ਅਮਰੂਦ, ਸਵੇਰੇ ਚੀਰ ਕੇ ਅਮਰੂਦ ਦੇ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਕੱਢਣੇ ਸਾਰੇ ਸੰਦ ਸਮਾਨ ਸਾਰਾ ਕੱਢਦੇ ਆਂ ਬਾਹਰ ਸ਼ੈੱਡ ਵਿੱਚੋਂ, ਤੇ ਫਿਰ ਕਰਦੇ ਆਂ ਸ਼ੈੱਡ ਸਾਰਾ ਸਾਫ਼। ਸ਼ੈੱਡ ਕਰਕੇ ਸਾਫ਼ ਤੇ ਫਿਰ ਸੰਦ ਧੋ ਧੋ ਕੇ ਲਾਈਨ ਸਿਰ ਜਿੱਦਾਂ ਜਿੱਦਾਂ ਲਾਈ ਜਾਵਾਂਗੇ ਅੰਦਰ। ਇੱਧਰ ਭਾਊ ਸਾਡਾ ਮਲਦਾ ਮਸਾਲਾ। ਮਸਾਲਾ ਵਾ ਤਿੰਨ ਇੱਕ ਦਾ ਕਿੰਨੇ ਦਾ?
80 ਦਾ।
ਚੱਲ ਪਹਿਲਾਂ ਇਹਨੂੰ ਧੋਈਏ, ਇਹਨੂੰ ਧੋਈਏ ਪਹਿਲਾਂ। ਇਹਨੂੰ ਲਾ ਉੱਥੇ। ਹਾਂਜੀ, ਸਬਜ਼ੀ ਆ। ਹੁਣ ਕਣਕ ਕੁਣਕ ਬੀਜ ਕੇ ਹੋ ਗਏ ਵਿਹਲੇ। ਆਪਣਾ ਖੜੋਤਾ ਬਾਈ ਲਾਰਸ। ਹੋਰ ਮੋਦੀ? ਚੱਲਣ ਡਈ ਅੱਜ ਸੰਦਾਂ ਦੀ ਧਵਾਈ। ਹੁਣ ਸੁਪਰ ਸੀਡਰ ਧੋਂਦੇ ਆ ਅਜੇ ਤੇ ਸਾਰੀ ਦਿਹਾੜੀ ਹੋ ਗਈ ਇਹਨੂੰ। ਇਹ ਹੁਣ ਨਹੀਂ ਤੱਕ ਸਾਫ਼ ਹੋਇਆ ਸਾਡੇ ਤੋਂ ਤੇ ਬਹੁਤ ਜ਼ਿਆਦਾ ਭਰਿਆ ਪਿਆ ਗਾਰੇ ਨਾਲ, ਮਿੱਟੀ ਨਾਲ, ਬੜੀ ਮੁਸ਼ਕਲ ਨਾਲ ਸਾਫ਼ ਹੋਣ ਡਿਆ। ਮੋਦੀ ਵਿਚਾਰਾ ਲੱਗਾ ਪੂਰੇ ਜ਼ੋਰਾਂ ਨਾਲ ਸ਼ੋਰਾਂ ਨਾਲ। ਦੇਖੋ ਕਿੰਨੀ ਮਿੱਟੀ ਨਿਕਲੀ ਵਿੱਚੋਂ ਇਹਦੇ। ਐਂ ਭਰਿਆ ਪਿਆ ਸਾਰਾ ਵਿੱਚੋਂ ਗਾਰੇ ਨਾਲ। ਹੁਣ ਸਾਰਾ ਸਾਫ਼ ਕੀਤਾ ਤੇ ਹੁਣ ਇਹਨੂੰ ਧੋ ਧਾ ਕੇ ਤੇਲ ਤੂਲ ਮਾਰ ਕੇ ਡੱਕ ਦਿੰਦੇ ਆਂ। ਇਸ ਤੋਂ ਬਾਅਦ ਫਿਰ ਜ਼ੀਰੋ ਡਰਿਲ ਦੀ ਵਾਰੀ। ਅੱਜ ਤੇ ਰਾਤ ਦਾ ਇਹੋ ਦੋ ਸੰਦ ਮੈਂ ਧੋਣੇ ਆ, ਬਾਕੀ ਫਿਰ ਸਾਰੇ ਕੱਲ੍ਹ ਨੂੰ ਧੋਵਾਂਗੇ। ਅੰਦਰ ਆਪਣੇ ਲੱਗੇ ਹੋਏ ਜਾ ਭਾਊ ਦਲੇਰ ਹੋਣੀ, ਇਹ ਬਣਾਉਂਦੇ ਅੱਜ ਡੰਗਰਾਂ ਦੇ ਝੁੱਲ, ਮੱਝਾਂ ਦੇ ਇੱਥੇ ਪਾਉਣ ਨੂੰ ਸ਼ੈੱਡ ਦੇ ਠੰਡ ਵਾਸਤੇ। ਦਲੇਰ ਸਿੰਘ, ਰਾਜਵੀਰ ਸਿੰਘ। ਇਹ ਕੀ ਕਰਦੇ ਰਾਜੂ? ਹੈਂ?
ਇਹ ਬੋਰੀਆਂ ਸੀਂਦੇ ਨੇ, ਝੋਲ ਸੀਂਦੇ, ਝੋਲ।
ਕਾਹਦੇ ਵਾਸਤੇ?
ਸੀਂਦੇ ਡੰਗਰਾਂ ਵਾਸਤੇ। ਕੰਧ ਕੱਢਣ ਵਾਸਤੇ।
ਇਹ ਡੰਗਰਾਂ ਵਾਸਤੇ ਕੰਧ ਕਰਨ ਲੱਗੇ ਸੀ। ਇੱਕ ਚੋਰ ਨੂੰ ਸੀ ਦੇਣਾ ਇਸ ਤਰ੍ਹਾਂ ਦਾ।
ਸੀ ਦੇਣੇ ਚੋਰ ਨੂੰ।
ਹੈਂ?
ਚੋਰ ਨੂੰ ਸੀ ਦੇਣੇ।
ਓ ਦਲੇਰ, ਓ ਦਲੇਰਿਆ, ਤੂੰ ਵੀ ਸਵਾ ਲੈ ਕਿਹੋ ਜਿਹੇ ਨਾਲ, ਤੂੰ ਵੀ ਸਵਾ ਲੈ ਕਿਹੋ ਜਿਹਾ, ਤੂੰ ਵੀ ਸੀ ਲੈ ਕਿਸ ਤਰ੍ਹਾਂ ਦਾ ਆਪਦੇ ਵਾਸਤੇ।
ਇਸ ਤਰ੍ਹਾਂ ਸੀਨੇ ਆ।
ਠੰਡ ਬੜੀ ਆ।
ਹਾਂ, ਤੇ ਠੰਡ ਬੜੀ।
ਛੰਨ ਤੇ ਪਾਇਆ।
ٹھنڈ بہت ہو گئی اے ہن۔
کنے بورے لگو ایتھے، پتا کوئی؟
ایتھے 36 بورے۔
اک چ؟
آہ سارے ایتھے 36۔
ہاں۔
تے اودھر لگنے۔
36 بورے اوتھے تک سارے ای؟ ہاں۔ نہیں، نہیں۔ گنے توں؟
ست تے پنج۔
تے ماما ٹھاں نوں وی آؤنے آ۔ اچھا بھراوا، 36 اے۔ 36 کی بننا تہاڈا؟
پنج ٹھاں نوں تے لمے رو ست، ست کنے بورے لگن گے؟
گن گیا نوں؟ ست بورے لگے نوں؟
ایتھے نہیں، آہ جیہڑے خانے نہیں بنے۔
ہاں۔
ایہناں دے ست۔
آہ، اک
ست تھاں پنج۔
اوہ تاں 100 بورا گنیا۔
اک چ 36 خانے چ؟
اک چ لگو 36 بندہ۔
آ، اک چ لگنے 36، اک چ ماسا دے خانے اک چ۔ اک گٹر پوچھڑا، اوہ گٹر توں آہ گٹر تک 36۔
آہو۔
تے فیر 36 36 ایدھر رکھنے۔ میں کہیا سارے 36 لگنے، میں فیر تے۔ راج کہندا 36 بورے لگنے۔
اوہدے اُتے اُتے لگنے۔ مار دو وی رکھ کے دوجے
چلن دے دوویں اج لگے ایدھر آ، تے میں تے مودی دھون ڈئے آں سند اج دوویں۔ سپر سیڈر تاں دھو ہونا، ہن آ گئی آ زیرو ڈرل دی واری۔ مودی اپنا لگا دھو دھو۔ فیر اس توں بعد آپاں دھواں اک موٹر کرایا۔ آہ تاں لشکا کتنا ماردا، چمکاں کتنا وے۔ رنگ ای بہت سوہنا ایہدا، رنگ بڑا پیارا وا۔ جگہ تے ویکھی جائیے ایہنوں۔ ایں دھو دھا کے ہن مارن لشکاں۔ ہن ایہناں نوں دھو کے اج تے سویرے لاہواں گے مگروں، تے سویرے لاہ کے اچے اٹاں اُٹاں سب دے کے تے فیر کل نوں جیہڑا ایں سارے تیل تول چنگا ریہہ نال سارے ڈیزل تے کالا تیل لا کے ماراں گے۔ باقی سند فیر کل نوں دھوواں گے، کیونکہ اج تے اوہناں نے راہ نا ایتھے ای۔ اسیں ڈرل دھوندے آں، فیر موٹر دھوندے آں۔ باقی فیر جیہڑا سند پڑا وا سارے، باقی اوہ کل نوں دھوواں گے۔ کل نوں نالے شیڈ دی کراں گے صفائی۔ شیڈ دی صفائی کر کے نال دی نال سارے فیر اندر سارا سند سامان سارے لائی جاواں گے۔ تے اج اپنی کھاد وی 150 بورا آیا اج، باقی اجے آؤگی 5-7 دناں نوں فیر۔ 150 بورا جیہڑا پہنچ گیا وا۔ شاماں پے گئیاں وا، سورج وی ڈھل گیا جیہڑا، تے سویر دے لگے ہوئے آ۔ ہن ایہدی واری آ گئی، ہن ایہنوں دھو دھا کے تن چیزاں دھوتیاں وا اج۔ باقی جیہڑا ٹرالے ٹرولے آ، ہل ہُل، تویاں تویاں، جندرے جندرے، کراہے کرے، نکا موٹا سامان جیہڑا سارا رہ گیا جی، اوہ فیر کل نوں دھوواں گے۔ ٹریکٹر رہندے اپنے سارے اجے، کیونکہ 2 دن سانوں لگ جاندے پورے دھوندیاں نوں۔ تے ہن ایہدی سنی گئی اے وچاری دی واہوا، ایہہ وی سیزن توں اُتے ای واہوا ہو گیا، دھوتا نہیں ایہنوں وی۔ ایداں کم چلی جاندا سی۔
ਹੁਣ ਇਹਨੂੰ ਧੋ ਧਾ ਕੇ ਰੀਝ ਨਾਲ ਸੁਕਾ ਕੇ। ਮੋਦੀ, ਆ ਫੜੀਂ ਪੈਪ। ਸਾਰੀ ਮਿੱਟੀ ਮੁੱਟੀ ਕਰੀ ਲਾਹ ਤੀ ਆ। ਮੋਦੀ ਸਰਕਾਰ ਸਾਡੀ ਲੱਗੀ ਹੋਈ ਆ। ਸੋ ਬਾਕੀ ਆਪਾਂ ਕੋਈ ਜੋੜਨ ਲੱਗੇ ਹੋਏ ਆ, ਦਮਾਲੇ ਦਮੂਲੇ ਸਾਰੇ ਖਿੱਲਰੇ ਫਿਰਦੇ ਸਵੇਰ ਦੇ। ਅੱਜ ਸਾਡਾ ਸੁਪਰ ਸੀਡਰ ਨੇ ਜਿਹੜਾ ਬਹੁਤ ਜ਼ਿਆਦਾ ਜ਼ੋਰ ਲਾਇਆ ਸਾਡਾ, ਇਹਨੇ ਬਾਹਾਂ ਬੂਹਾਂ ਸਾਰੀਆਂ ਛਿੱਲਤੀਆਂ ਅੱਜ ਮਾਰ ਮਾਰ ਕੇ ਸਰੀਏ ਵਿੱਚ। ਮਿੱਟੀ ਬਹੁਤ ਫਸੀ ਤੇ ਚਿੱਕੜ ਖੋਬਾ। ਤੇ ਇਹਨੇ ਜਿਹੜੇ ਅੱਜ 3-4 ਘੰਟੇ ਇਹਨੇ ਸਾਡੇ ਖਾਧੇ ਆ। ਤਵੀਆਂ ਤੁਵੀਆਂ ਸਾਰੀਆਂ ਬੰਦ ਹੋਈਆਂ ਪਈਆਂ, ਉਦਣ ਗਾਰੇ ਵਿੱਚ ਫਸ ਗਿਆ ਸੀ ਤਾਂ ਕਰਕੇ। ਤੇ ਹੁਣ ਇੱਕ ਤੇ ਠੰਡ ਹੋ ਗਈ ਹੁਣ ਪਾਣੀ ਪੂਣੀ ਦਾ ਕਰਕੇ। ਹੁਣ ਆਪਾਂ ਫਿਰ ਹੀ ਤੁਹਾਨੂੰ ਦੁਬਾਰਾ ਮਿਲਦੇ ਆਂ। ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।